ਸੋ ਨਿਹਾਲ। ਵਿਸ਼ਵਦੀਪ ਤੋਂ ਪਰਚਾ ਖਾਰਜ ਕਰੋ, ਖਾਰਜ ਕਰੋ, ਖਾਰਜ ਕਰੋ। ਵਿਸ਼ਵਦੀਪ ਤੋਂ ਝੂਠਾ ਪਰਚਾ ਖਾਰਜ ਕਰੋ, ਖਾਰਜ ਕਰੋ, ਖਾਰਜ ਕਰੋ। ਦਲਿਤ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦਲਿਤ ਨੌਜਵਾਨ ਵਿਸ਼ਵਜੀਤ ਸਿੰਘ ਫਾਜ਼ਿਲਕਾ ਦੀ ਰਿਹਾਈ ਨੂੰ ਲੈ ਕੇ ਦਲਿਤ ਨੇਤਾਵਾਂ ਦਾ ਇੱਕ ਵਫਦ ਐਸਐਸਪੀ ਫਾਜ਼ਿਲਕਾ ਨਾਲ ਅ, ਮੁਲਾਕਾਤ ਕਰਕੇ ਵਾਪਸ ਆਇਆ ਤੇ ਕਿਹਾ ਕਿ ਜੇਕਰ ਵਿਸ਼ਵਜੀਤ ਸਿੰਘ ਦੇ ਉੱਤੇ ਦਰਜ ਕੀਤੇ ਮਾਮਲੇ ਰੱਦ ਨਾ ਕੀਤੇ ਗਏ ਤਾਂ ਉਹ ਤਿੱਖਾ ਸੰਘਰਸ਼ ਛੇੜ ਦੇਣਗੇ। ਅੱਗੇ ਦਲਿਤ ਨੇਤਾ ਕਿਰਨਜੀਤ ਸਿੰਘ ਗਹਿਰੀ ਨੇ ਪਿੰਡ ਮਾਹੂਆਣਾ ਬੋਦਲਾ ਪਹੁੰਚ ਕੇ ਵਿਸ਼ਵਜੀਤ ਸਿੰਘ ਦੇ ਪਰਿਵਾਰ ਤੇ ਮੈਂਬਰਾਂ ਨਾਲ ਗੱਲਬਾਤ ਕੀਤੀ ਤੇ ਸਮਾਜ ਦੇ ਲੋਕਾਂ ਤੋਂ ਉਕਤ ਮਾਮਲੇ ਦੀ ਪੜਤਾਲ ਕਰਨ ਤੋਂ ਬਾਅਦ ਸਮਾਜ ਸੇਵੀ ਦਲਿਤ ਨੌਜਵਾਨ ਵਿਸ਼ਵਜੀਤ ਸਿੰਘ, ਜੋ ਕਿ ਅਕਸਰ ਹੀ ਸਰਕਾਰ ਦੀਆਂ ਕਮੀਆਂ ਤੇ ਧੱਕੇਸ਼ਾਹੀਆਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਸ ਸਮੇਂ ਭਾਰੀ ਪੈ ਗਿਆ ਜਦੋਂ ਪੰਚਾਇਤ ਸੈਕਟਰੀ ਅਤੇ ਜੇਈ ਦੀ ਮਿਲੀ ਅ, ਭੁਗਤ ਦੇ ਚੱਲ ਕੇ ਇੱਕ ਝੂਠੀ ਐਫ ਆਈ ਆਰ ਥਾਣਾ ਅਰਨੀਵਾਲਾ ਵਿਖੇ ਦਰਜ ਕਰਵਾ ਦਿੱਤੀ ਤੇ ਵਿਸ਼ਵਜੀਤ ਸਿੰਘ ਤੇ ਅਸਲਾ ਐਕਟ ਦੀਆਂ ਧਾਰਾਵਾਂ ਦਰਜ ਕਰਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। ਇਹ ਦੋਸ਼ ਕਿਰਨਜੀਤ ਸਿੰਘ ਗਹਿਰੀ ਨੇ ਅੱਜ ਵਿਸ਼ਵਜੀਤ ਸਿੰਘ ਦੇ ਪਿੰਡ ਮਾਹੂਆਣਾ ਬੋਦਲਾ ਪਹੁੰਚ ਕੇ ਪਰਿਵਾਰ ਤੇ ਲੋਕਾਂ ਤੋਂ ਜਾਣਕਾਰੀ ਲੈਣ ਤੋਂ ਬਾਅਦ ਕਿਹਾ ਕਿ ਜੇਕਰ ਸਰਕਾਰ ਨੇ ਵਿਸ਼ਵਜੀਤ ਸਿੰਘ ਦੇ ਉੱਤੇ ਦਰਜ ਕੀਤਾ ਮੁਕੱਦਮਾ ਰੱਦ ਨਾ ਕੀਤਾ ਤਾਂ ਜਲਦ ਹੀ ਤਿੱਖਾ ਸੰਘਰਸ਼ ਛੇੜ ਕੇ ਵਿਸ਼ਵਜੀਤ ਸਿੰਘ ਦੀ ਰਿਹਾਈ ਅ, ਯਕੀਨੀ ਬਣਾਉਣ ਲਈ ਕੰਮ ਕਰਨਗੇ। ਉਹਨਾਂ ਕਿਹਾ ਕਿ ਇਸ ਸੰਬੰਧੀ ਅਠਾਰਾਂ ਜੂਨ ਨੂੰ ਦਲਿਤ ਨੇਤਾਵਾਂ ਦੀ ਇੱਕ ਮੀਟਿੰਗ ਬਠਿੰਡਾ ਦੇ ਸਰਕਟ ਹਾਊਸ ਵਿੱਚ ਸੱਦੀ ਗਈ ਹੈ। ਤਾਂ ਦਲਿਤ ਨੇਤਾਵਾਂ ਨੇ ਐਲਾਨ ਕੀਤਾ ਕਿ ਅਠਾਰਾਂ ਜੂਨ ਦੀ ਦਲਿਤ ਨੇਤਾਵਾਂ ਦੀ ਇੱਕ ਮੀਟਿੰਗ ਸਰਕਟ ਹਾਊਸ ਬਠਿੰਡਾ ਵਿਖੇ ਕੀਤੀ ਜਾ ਰਹੀ ਹੈ ਤੇ ਵਿਸ਼ਵਜੀਤ ਦਾ ਪਰਚਾ ਰੱਦ ਕਰਕੇ ਰਿਹਾਈ ਨਾ ਹੋਈ ਤਾਂ ਅੰਦੋਲਨ ਤੇਜ਼ ਕੀਤਾ ਜਾਵੇਗਾ।
ਪਿਤਾ ਜੀ ਖੜੇ ਹੈ। ਪਹਿਲਾਂ ਪਿੰਡ ਦਾ ਅਸੀਂ ਦੌਰਾ ਕੀਤਾ ਹੈ, ਸਾਰੇ ਫੈਕਟ ਅਸੀਂ ਜਿਹੜੇ ਹੈ ਉਹ ਪਤਾ ਕੀਤੇ ਹੈ, ਬੱਚਿਆਂ ਨੂੰ ਉੱਥੇ ਮਿਲ ਕੇ ਆਏ ਆ, ਹੋਰ ਦੁਕਾਨਾਂ ਤੇ ਲੋਕਾਂ ਨੂੰ ਮਿਲ ਕੇ ਆਏ ਆ। ਸੋ ਐਸਐਸਪੀ ਮੈਡਮ ਪ੍ਰਗਿਆ ਜੈਨ, ਉਹਨਾਂ ਨਾਲ ਲੰਬਾ ਸਮਾਂ ਸਾਰੀ ਇਹ ਗੱਲਬਾਤ ਜਿਹੜੀ ਆ ਉਹ ਚੱਲੀ ਹੈ। ਤਾਂ ਉਹਨਾਂ ਨੇ ਪੋਜ਼ਿਟਿਵਲੀ ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਕਿ ਜੇਕਰ ਵਿਸ਼ਵਦੀਪ ਦੇ ਕੋਲੇ ਪਿਸਤੌਲ ਹੁੰਦਾ ਤਾਂ ਉਹਨੂੰ ਰੋੜੇ ਚੱਕਣ ਦੀ ਲੋੜ ਨਹੀਂ ਸੀ ਆਪਣੀ ਜਾਨ ਬਚਾਉਣ ਵਾਸਤੇ, ਕਿ ਇਹ ਜਿਹੜਾ ਪਰਚਾ ਤੁਸੀਂ ਕੀਤਾ ਹੈ ਗਲਤ ਕੀਤਾ ਹੈ। ਜਿਹੜੀ ਧਾਰਾ ਤਿੰਨ ਸੌ ਤਰਵੰਜਾ ਲਾਈ ਆ ਉਹਨਾਂ ਨੇ ਕਿ ਸਰਕਾਰੀ ਵਿਘਨ ਪਾਇਆ, ਉਹ ਅਸੀਂ ਇਹਨਾਂ ਨੂੰ ਐਕਸਪਲੇਨ ਕਰਤਾ ਕਿ ਇੱਕ ਪ੍ਰਾਈਵੇਟ ਦੁਕਾਨ ਦੇ ਵਿੱਚ ਬੈਠ ਕੇ ਕੋਈ ਸਰਕਾਰੀ ਬੰਦਾ ਕਿਵੇਂ ਦਫ਼ਤਰ ਚਲਾ ਸਕਦਾ ਹੈ। ਉਹ ਪ੍ਰਾਈਵੇਟ ਦੁਕਾਨ ਦੇ ਵਿੱਚ ਬੈਠਾ ਸੀ। ਉਹ ਇਹ ਸਾਰੀਆਂ ਜਿਹੜੀਆਂ ਧਾਰਾਵਾਂ, ਜਿਹੜਾ ਪਰਚਾ ਦਰਜ ਹੋਇਆ, ਉਹ ਬਿਲਕੁਲ ਗਲਤ ਹੋਇਆ। ਪ੍ਰੀ ਪਲਾਨ ਤਰੀਕੇ ਨਾਲ ਵਿਸ਼ਵਦੀਪ ਨੂੰ ਬੁਲਾਇਆ ਗਿਆ ਕਰਨਦੀਪ ਵੱਲੋਂ, ਪੰਚਾਇਤ ਸੈਕਟਰੀ ਵੱਲੋਂ, ਜੇਈ ਰਜਿੰਦਰ ਜਿਹੜੇ ਨੇ ਅ, ਪਰਚਾ ਦਰਜ ਕਰਾਇਆ ਵਾ, ਉਸ ਵਿਅਕਤੀ ਵੱਲੋਂ ਬੁਲਾਇਆ ਗਿਆ ਬਤੌਰ ਸੈਟਲਮੈਂਟ। ਅਸੀਂ ਸਿੱਧੇ ਸਟੇਟਮੈਂਟ ਇਹ ਦਿੱਤੀ ਹੈ ਕਿ ਕੋਈ ਸੈਟਲਮੈਂਟ ਕਰਕੇ ਵਿਸ਼ਵ ਨੂੰ ਖਰੀਦਿਆ ਜਾਵੇ, ਵਿਸ਼ਵ ਨੂੰ ਡਰਾਇਆ ਜਾਵੇ। ਪਰ ਮੈਂ ਇੱਕ ਗੱਲ ਹੋਰ ਸਪਸ਼ਟ ਸ਼ਬਦਾਂ 'ਚ ਕਹੀ ਹੈ ਕਿ ਜੇ ਕਹਿੰਦੇ ਇਹ ਪਿਸਤੌਲ ਮਜਬੀ ਸਿੱਖਾਂ ਦਾ ਹੋਵੇ ਮੁੰਡਾ, ਇਹ ਪਿਸਤੌਲ ਦੀ ਗੱਲ ਕਰਦੇ ਆ, ਉਹਦੇ ਕੋਲ ਡਾਂਗ ਹੋਵੇ ਤਾਂ ਵੀ ਨਹੀਂ ਛੱਡਦਾ ਉਹ ਦਸ ਬੰਦਿਆਂ ਨੂੰ। ਬਾਬਾ ਜੀਵਨ ਸਿੰਘ ਦੀ ਇਹ ਔਲਾਦ ਹੈ, ਤੇ ਇਸ ਕਰਕੇ ਇਹ ਨਜਾਇਜ਼ ਜਿਹੜਾ ਇਹ ਕਰਨ ਦੀ ਗੱਲ ਇਹੀ ਕੀਤੀ ਹੈ ਤੇ ਇਹਦੇ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਬਿਲਕੁਲ ਸਟੇਟ ਵੇ ਉਹਨਾਂ ਨੂੰ ਕਹਿ ਦਿੱਤਾ ਹੈ, ਸਾਰੇ ਆਗੂ ਸਾਥੀ ਮੀਟਿੰਗ ਦੇ ਵਿੱਚ ਹਾਜ਼ਰ ਸੀਗੇ, ਸਟੇਟ ਵੇ ਕਹਿ ਦਿੱਤਾ ਕਿ ਵਿਸ਼ਵ ਦਾ ਪਰਚਾ ਰੱਦ ਕਰਕੇ ਉਹਨੂੰ ਜੇਲ੍ਹ ਤੋਂ ਬਾਹਰ ਲਿਆਂਦਾ ਜਾਵੇ। ਕੱਲ੍ਹ ਨੂੰ ਮਜ਼੍ਹਬੀ ਸਿੱਖ ਭਾਈਚਾਰੇ ਦੇ ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਸਰਕਟ ਹਾਊਸ ਬਠਿੰਡੇ ਹੋ ਰਹੀ ਹੈ। ਉਸ ਮੀਟਿੰਗ ਦੇ ਵਿੱਚ ਇਸ ਮਾਮਲੇ ਨੂੰ ਗੰਭੀਰਤਾ ਨਾਲ ਵਿਚਾਰਿਆ ਜਾਊਗਾ ਤੇ ਕਦੇ ਵੀ ਕਿਸੇ ਵੀ ਦਲਿਤ ਨੌਜਵਾਨ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜੇ ਵੀ ਲੋਕ ਯਤਨ ਕਰਨਗੇ, ਤਾਂ ਜਿਹੜੇ ਜਿਨ੍ਹਾਂ ਨੇ ਯਤਨ ਕੀਤਾ ਹੈ, ਅਸੀਂ ਇਹ ਮੰਗ ਕੀਤੀ ਹੈ ਕਿ ਉਹਨਾਂ ਦੇ ਖਿਲਾਫ ਐਸ ਸੀ ਐਸ ਟੀ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਣਾ ਬਣਦਾ ਹੈ ਤੇ ਉਹ ਐਸ ਸੀ ਐਕਟ ਦਾ ਪਰਚਾ ਦਰਜ ਕਰਾਇਆ ਜਾਵੇ। ਮੈਡਮ ਪ੍ਰਗਿਆ ਜੈਨ ਨੇ ਐਸ ਪੀ ਐਚ ਦੀ ਅਗਵਾਈ 'ਚ ਇੱਕ ਐਸ I T ਬਣਾ ਦਿੱਤੀ ਹੈ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਅੱਜ ਅੱਜ ਤੋਂ ਹੀ, ਮਤਲਬ ਸ਼ੁਰੂ ਸਵੇਰ ਤੋਂ ਕਹਿੰਦੇ ਅਸੀਂ ਕੰਮ ਕੀਤਾ ਹੋਇਆ ਫੈਕਟ ਸਾਰੇ, ਕਿ ਵਿਸ਼ਵ ਨੂੰ ਜਿਹੜਾ ਹੈਗਾ ਪਰਚਾ ਕੈਂਸਲ ਕਰਕੇ। ਇਹ ਗੱਲ ਬਿਲਕੁਲ ਸਟੇਟ ਵੇ ਅਸੀਂ ਕਹਿਤੀ ਹੈ ਕਿ ਕੋਈ ਜ਼ਮਾਨਤ ਅਸੀਂ ਨਹੀਂ ਕਰਵਾਉਣੀ, ਜਿੰਨਾ ਮਰਜ਼ੀ ਲੜਾਈ ਸੰਘਰਸ਼ ਸਾਨੂੰ ਸਾਥੀਓ ਕਰਨਾ ਪਵੇ। ਮੈਂ ਸੁਣਨ ਵਾਲੇ ਸਾਥੀਆਂ ਨੂੰ ਵੀ ਇਹ ਬੇਨਤੀ ਕਰਨਾ ਚਾਹਣਾ, ਨਹੀਂ ਤਾਂ ਸਾਨੂੰ ਕੋਰਟਾਂ ਦੇ ਚੱਕਰਾਂ 'ਚ ਇਹਨਾਂ ਨੇ ਉਲਝਾ ਦੇਣਾ। ਜਦੋਂ ਨਜਾਇਜ਼ ਪਰਚਾ ਦਰਜ ਕੀਤਾ, ਇਹਨੂੰ ਕੈਂਸਲ ਕਰੋ। ਵਿਸ਼ਵਦੀਪ ਨੂੰ ਪਰਿਵਾਰ ਦੇ ਉਹਨਾਂ ਦੀ ਮਾਤਾ, ਉਹਨਾਂ ਦੇ ਪਿਤਾ ਜੀ ਵਿਚਾਰੇ ਤੁਰੇ ਫਿਰਦੇ ਆ ਉਸ ਦਿਨ ਦੇ, ਤਜਿੰਦਰ, ਲਖਵਿੰਦਰ, ਉਹਦੇ ਨਾਲ ਦੇ ਸਾਥੀ ਜਿਹੜੇ ਆ, ਉਹ ਨਾਲ ਦੇ ਜਿਹੜੇ ਸਾਥੀ ਹੈ, ਇਹ ਤਿੰਨੇ ਨੂੰ ਤਿੰਨਾਂ ਨੂੰ ਬਾ ਇੱਜ਼ਤ ਬਰੀ ਕਰਕੇ ਸਾਡੇ ਸਾਹਮਣੇ ਇਸ ਪਰਿਵਾਰ ਦੇ ਵਿੱਚ ਉਹਨਾਂ ਬੱਚਿਆਂ ਨੂੰ ਛੱਡਿਆ ਜਾਵੇ।
ਦੋ ਹੋਰ ਨੇ ਨਾਲ, ਤਜਿੰਦਰ ਤੇ।
ਜੇਕਰ ਅਠਾਰਾਂ ਤੱਕ ਇਹ ਨਹੀਂ ਹੁੰਦਾ ਤਾਂ ਜਿਹੜੀ ਕਾਲ ਦਿੱਤੀ ਹੋਈ ਆ ਸਾਰੇ ਜੁਝਾਰੂ ਸਾਥੀਆਂ ਨੇ, ਉਹਦੇ ਤੇ ਬਿਲਕੁਲ ਪੂਰਨ ਤੌਰ ਤੇ ਪਹਿਰਾ ਦਿੱਤਾ ਜਾਊਗਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਕੱਲ੍ਹ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਵਾਂਗੇ ਕਿਸ ਤਰ੍ਹਾਂ ਦਾ, ਕਿਸ ਕਿਸ ਢੰਗ ਦਾ ਸੰਘਰਸ਼ ਜਿਹੜਾ ਹੈ ਅੱਗੇ ਵਿੱਢਿਆ ਜਾਵੇ, ਤਾਂ ਜੋ ਡਰ ਸਹੇ ਦਾ ਹੈ, ਡਰ ਸਹੇ ਦਾ ਡਰ ਪਹੇ ਦਾ ਹੈ, ਕਿ ਜਿਹੜਾ ਸਾਹ ਲੰਘ ਗਿਆ ਤੇ ਪਹਾ ਪੈ ਗਿਆ ਨਾ, ਰਸਤਾ ਪੈ ਗਿਆ, ਇਹ ਰਸਤਾ ਅਸੀਂ ਬੰਦ ਕਰਨਾ ਹੈ। ਕਿਸ।